ਵੰਦੇ ਆ ਪੁਲਸ ਆ ਗਈ ਉਹ ਤੇ ਮੈਂ ਕੀ ਕਰਾਂ ਪੁਲਸ ਆ ਗਈ ਆ ਤੇ ਉਹ ਆਪਣਾ ਘਰ ਪੁੱਛਦੀ ਫਿਰਦੀ ਉਹ ਹਾਏ ਤੇ ਕਰਤੀ ਹਣੀ ਕਿਸਨੇ ਟੋਟੀ ਉਹ ਕਿਤੇ ਦੱਸਤ ਨਹੀਂ ਦਿੱਤਾ ਨਹੀਂ ਮੈਂ ਪਾਇਆ ਹੋਰ ਗਲੀਏ ਚੰਗਾ ਕੀਤਾ ਈ ਉਹ ਇਹਨੂੰ ਤੇ ਮੈਂ ਦੱਸਦਾ ਕਿਨੂੰ ਉਹ ਇਹਨੂੰ ਜਿਹਦੇ ਸਾਰੇ ਸਿਆਪੇ ਆ ਇਹਨੂੰ ਮੈਂ ਕਈ ਵਾਰੀ ਟੋਕਾਂਗੇ ਇਹ ਕੰਮ ਨਾ ਕਰਿਆ ਕਰ ਪਰ ਉਹ ਮੜਾ ਕੇ ਵੇਖ ਕਿੱਡਾ ਭਗਤੀ ਜਲੀਨ ਹੋਇਆ ਰਾਤ ਨੂੰ ਡਾਫ ਲੈਂਦਾ ਤੇ ਇਹ ਵੇਲੇ ਭਗਤੀ ਤੇ ਬਹਿ ਜਾਂਦਾ ਪਾਪਾ ਵਾਹਿਗੁਰੂ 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 ਉਹ ਤੈਨੂੰ ਮੈਂ ਕਿੰਨੀ ਵਾਰੀ ਡੱਕਿਆ ਨਾ ਕੰਮ ਕਰਿਆ ਕਰ ਕਿਹੜਾ ਕੰਮ ਨਾ ਕਰਿਆ ਕਰ ਆ ਕੱਢਣ ਕਢਾਉਣ ਵਾਲਾ ਉਹ ਤੇਰੇ ਮਾਸੜ ਆ ਗਏ ਹੁਣ ਘਰ ਪੁਛਦੇ ਪਿਛਦੇ ਕਿ ਦਾਰਾ ਸੌਦਾ ਘਰ ਕਿਹੜਾ ਵਾ ਤੇ ਫਿਰ ਕੀ ਹੋ ਗਿਆ ਘਰ ਪੁਛਦੇ ਫਿਰਦੇ ਤੇ ਘਰ ਪੜਾਂ ਗਏ ਜਿਹੜਾ ਲੱਭਣਾ ਇਹਨਾਂ ਨੂੰ ਆ ਲੈnde ਡਰੀਏ ਨਾ ਜਾਇਆ ਕਰੋ ਕੋਈ ਗੱਲ ਨਹੀਂ ਈ ਉਹ ਤੁਲਸੀ ਉਹ ਨਹੀਂ ਪੁਲਸੀ ਆਹਦੇ ਪੁਲਸਿਆ ਤੇ ਫਿਰ ਕੀ ਹੋ ਗਿਆ ਪੁਲਸ ਵਾਲੇ ਬੰਦੇ ਹੀ ਆ ਕੋਈ ਗੱਲ ਨਹੀਂ ਡਰੋ ਨਾ ਉਹ ਭਰਾਵਾ ਸਾਹਵਲਾ ਆਪਣੇ ਭਾਂਡੇ ਭੁੰਡੇ ਫੜਿਆ ਗਿਆ ਤੇ ਤੂੰ ਹੋ ਜਾਣਾ ਅਸੀਂ ਨਹੀਂ ਜਾਣਾ ਸੀ ਕਹਣਾ ਅਸੀਂ ਤੇ ਇਹਦੇ ਮੁੰਡੇ ਹੀ ਨਹੀਂ ਆਂ ਅਸੀਂ ਤਾਂ ਅੱਡਾ ਕੋਈ ਨਹੀਂ ਚਲ ਜੂਗਾ ਮੈਂ ਆਪੇ ਜਾਓ ਭਾਜੋ ਤੁਸੀਂ ਵੇਖ ਲੈਣਾ ਮੈਂ ਕਿਹੜਾ ਆਉਂਦਾ ਐਡਾ ਤੂੰ ਹੀ ਡਰਨ ਦਾ ਪੁਲਸ ਖਾਊਗਾ ਜਾਓ ਤੁਸੀਂ ਮੈਂ ਵੇਖ ਲਊਗਾ ਆਪਣੇ ਹਾਲ ਵੇਖਦਾ ਰਹਿ ਕੇ ਫਿਰ ਹੁੰਦੀ ਤੇ ਹਉ ਹੀ ਸੱਚੀ ਆ ਗਈ ਦਾਰਾ ਸਿਆਂ ਤਗੜਾ ਹੋਣ ਨਾ ਤੇ ਤਗੜਾ ਰੱਖ ਲੈ ਹੁਣ ਤੂੰ ਹੀ ਤਗੜਾ ਹੋ ਭਾਂਡੇ ਸਾਹ ਦੀ ਸੱਚੀ ਨਾ ਆ ਜਾਣ ਕਿਤੇ ਉਹ ਮੇਜਰ ਸਿਆ ਚੰਗਾ ਪਿੰਡ ਆ ਯਾਰ ਇੱਥੇ ਤਾਂ ਕੋਈ ਨਾਂ ਦੱਸਕੇ ਨਹੀਂ ਰਾਜੀ ਕੋਈ ਨਹੀਂ ਜਨਾਬ ਹੋਵੇ ਖਲੋਤਾ ਮੁੰਡਾ ਇਹਨੂੰ ਪੁੱਛਦੇ ਆ ਹਰ ਪੁੱਛ ਇਹਨੂੰ ਫਿਰ ਉਹ ਇੱਧਰ ਆ ਓਏ ਗੱਲ ਸੁਣ ਉਹ ਦਾਰਾ ਸਿੰਘ ਦਾ ਘਰ ਕਿਹੜਾ ਇੱਥੇ ਭਾਜੀ ਮੈਨੂੰ ਕੀ ਪਤਾ ਮੈਂ ਤਾਂ ਗੁੰਗਾ ਆ ਕੋਈ ਨਹੀਂ ਦੱਸਦੇ ਦਾਦੇ ਐਵੇਂ ਬੋਲੇ ਹੀ ਆ ਉਹ ਤੂੰ ਨਹੀਂ ਜਾਣਦਾ ਨੀਆ ਮੱਖਣ ਸਿੰਘ ਠਨੇਦਾਰ ਨਾਮ ਆ ਮੇਰਾ ਮੈਂ ਤਾਂ ਗੁੰਗੇ ਬੋਲਣ ਲਾਤੇ ਆ ਕਰੀਆ ਤੇ ਨਹੀਂ ਯਾਰਾ ਸਿੱਧਾ ਨਹੀਂ ਨਹੀਂ ਭਾਜੀ ਗੱਲ ਦੱਸਣ ਦੀ ਨਹੀਂ ਆ ਅਸਲ ਜਨਾ ਸਾਡੇ ਆਪਣੇ ਟੋਟਾ ਨੂੰ ਗਾਲ ਵੜੀ ਫੇਰਦੇ ਆ ਮੇਰੇ ਤੇ ਅੱਗੇ ਵੱਡੇ ਨਾਮ ਆ ਇਹ ਨਾ ਮੈਨੂੰ ਟੋਟ ਟੋਟ ਕਹਿ ਕੇ ਛੇੜਨ ਡੈ ਪੈਣਾ ਤੁਸੀਂ ਨਾ ਕਿ ਹੋਰ ਨੂੰ ਪੁੱਛ ਲੋ ਮੈਨੂੰ ਨਾ ਕਾਲੀ ਆ ਥੋੜੀ ਕਿੱਥੇ ਚੰਗਾ ਬੰਦਾ ਈ ਯਾਰ ਗੱਲ ਵੀ ਨਹੀਂ ਸੁਣ ਕੇ ਗਿਆ ਕੋਈ ਨਹੀਂ ਜਨਾਬ ਅੱਗੇ ਉਹ ਪੁੱਛ ਲੈਨੇ ਕਿਸ ਨੂੰ ਚਲੋ ਫਿਰ ਲੈ ਮੇਜਰ ਸਿਆਂ ਘਰ ਤੇ ਹੋਈ ਆਪ ਐਵੇਂ ਘੁੰਮਣ ਘੇਰੀਆਂ ਖਾਂਡ ਆਏ ਆ ਤੇ ਇੱਧਰ ਹੀ ਤੁਰੇ ਆਉਂਦੇ ਆ ਲੱਗਦਾ ਫੁੰਮਣਾ ਕਿਸਦਾ ਬੇੜਾ ਪੈ ਗਿਆ ਈ ਉਹ ਪਾਪਾ ਲੁਕ ਜਾ ਕਿਸੇ ਪਾਸੇ ਆ ਗਈ ਉਹ ਤੂੰ ਵੀ ਲੁਕ ਜਾ ਕਿਸੇ ਪਾਸੇ ਕਿੱਥੇ ਲੁਕਾਂ ਕੀ ਕੀ ਲੱਗ ਰਿਹਾ ਹੈ? ਉਹ ਸਾ ਬਾਦਰਾ ਆ ਗਈ। ਓਏ ਤੂੰ ਕੀ ਕਰਨਿਆ ਖੁਰਲੀ ਚ? ਤੂੰ ਘਰੇ ਵੱਖਰਾ ਹੀ ਮੋਰਚਾ ਬਣਾ ਕੇ ਬੈਠਾ। ਭਾਜੀ ਮੈਂ ਤੇ ਡੰਗਰਾਂ ਦੇ ਚਿੱਟੜ ਦੇ ਲਾਉਂਡ ਆ। ਤੇ ਡੰਗਰ ਕਿੱਥੇ ਆ? ਭਾਜੀ ਚਿੱਟੜ ਵੀ ਕਿੱਥੇ ਆ? ਬਾਪੂ ਸੁਣ ਨਾ ਮਸਕਰੀਆਂ ਕਰਦਾ। ਨਹੀਂ ਨਹੀਂ ਭਾਜੀ ਉਹ ਮੈਂ ਤੇ ਡੰਗਰਾਂ ਨੂੰ ਪੱਠੇ ਤੇ ਪਾਉਂਡ ਆ। ਦਾਰਾ ਸਿੰਘ ਕਿੱਥੇ ਆ? ਭਾਜੀ ਉਹ ਸਵਰਗਾਂ ਚ। ਉਹ ਮੈਂ ਫਿਲਮਾਂ ਵਾਲੇ ਦਾਰਾ ਸਿੰਘ ਨਹੀਂ ਪੁੱਛੇ ਤੇਰੇ ਪਾਪੇ ਦਾ ਨਾਮ ਪੁੱਛਣ ਡਿਆ ਵਾਂ। ਪਾਪੇ ਦਾ ਨਾ ਦਾਰਾ ਸਿੰਘ ਤੇ ਤੈਨੂੰ ਨਹੀਂ ਪਤਾ ਬਾਜੀ ਅਸੀਂ ਤਾਂ ਜੋ ਜੰਮੇ ਪਾਪਾ ਪਾਪਾ ਹੀ ਕਹਿੰਦੇ ਆ ਨਾਂ ਕਦੀ ਲਿਆ ਨਹੀਂ ਅੱਜ ਤੈਨੂੰ ਕਰੋਨਾ ਚੇਤੇ ਸਾਰੇ ਟੱਬਰ ਦੇ ਨਾ ਬਾਹਰ ਤੈਨੂੰ ਪੁੱਛਿਆ ਕਿ ਤੇ ਕਹਿੰਨਾ ਮੈਨੂੰ ਪਤਾ ਹੀ ਨਹੀਂ ਮੈਂ ਗੁੰਗਾ ਅੱਜ ਪੁੱਤ ਤੇਰੇ ਤੋੜਦਾ ਤੰਦੇ ਪਾਪਾ ਲਾ ਵੀ ਦਾਰਾ ਸਿੰਘ ਆ ਗਿਆ ਓਏ ਆਜੋ ਸਾਹ ਬਾਦਰ ਆਜੋ ਜਾਓ ਨਿੱਕਿਆ ਕੁਰਸੀਆਂ ਕਰਸੀਆਂ ਢਾਹ ਜਾ ਕੇ ਹਾਂਜੀ ਸਾਹ ਬਾਦਰ ਓ ਬਜ਼ੁਰਗਾ ਦਾਰਾ ਸਿੰਘ ਤੇਰਾ ਨਾਂ ਹੀ ਆ हां जी साहब दारा सिंह ਤੇ ਮੇਰਾ ਨਾਂ ਹੀ ਆ ਪਰ ਜੋ ਵੀ ਕਿਸ ਨੇ ਤੁਹਾਨੂੰ ਦੱਸਿਆ ਰ ਮੇਰੇ ਬਾਰੇ ਸਭ ਕੁਝ ਗਲਤ ਦੱਸਿਆ ਜੇ ਮੈਂ ਬੰਦਾ ਨਹੀਂ ਜੈ ਇਦਾਂ ਦਾ ਤੂੰ ਬੈਠ ਇਹਨੂੰ ਦੱਸ ਦੇ ਬੈਠੋ ਬੈਠੋ ਜਨਾਬ ਬੈਠੋ ਲਾਓ ਕੁਰਸੀਆਂ ਲਾਓ ਭਾਜੀ ਇਹਨਾਂ ਨੂੰ ਪਾਣੀ ਪੂਣੀ ਪਿਆਓ ਯਾਰ ਜਨਾਬ ਸਾਡੇ ਪਿੰਡ ਦਾ ਲੋਕਾਂ ਨੂੰ ਇਦਾਂ ਟੌਟੀ ਕਰਨ ਦੀ ਆਦਤ ਆ ਤੁਹਾਨੂੰ ਕੋਈ ਜਾ ਕੇ ਦੱਸ ਆਇਆ ਇਦਾਂ ਦੇ ਬੰਦੇ ਨਹੀਂ ਜਿਹੀਂ ਹੈਗੇ ਓਏ ਓ ਬੈ ਕੇ ਸੁਣੋ ਗੱਲ ਪਾਣੀ ਪੂਣੀ ਪਿਓ ਕਬਰੋਂ ਵਾਲੀ ਗੱਲ ਨਹੀਂ ਆ ਕੋਈ ਕਬਰੋਂ ਵਾਲੀ ਕੋਈ ਗੱਲ ਨਹੀਂ ਪਪਾ ਇਹ ਤੇਰਾ ਮੁੰਡਾ ਵਾ ਬਜ਼ੁਰਗਾ ਹਾਂਜੀ ਮੇਰੀ ਗਲਤੀ ਹੈ ਇਹਨੇ ਬਹੁਤ ਸਤਾ ਸਾਨੂੰ ਇਹ ਨਾਂ ਨਹੀਂ ਦੱਸਦਾ ਕੀ ਕਹਿਆ ਸੀ ਉਹ ਸਾਹਬ ਉਹਨਾਂ ਨੂੰ ਇਹ ਤੇ ਭਾਜੀ ਹਣੀ ਮੈਨੂੰ ਨਾਂ ਪੁੱਛਦੇ ਸੀ ਤੇ ਨਾਂ ਤੇ ਮੈਨੂੰ ਤੁਹਾਡਾ ਪਤਾ ਹੀ ਨਹੀਂ ਨਾਂ ਸੀ ਕਾਰਡ ਰੱਖਿਆ ਗੱਲ ਕੋਲ ਜੇਬ 'ਚ ਨਾਂ ਦਾ ਨਹੀਂ ਪਤਾ ਨਾ ਗਾੜੀ ਕਿਤੇ ਮੇਰਾ ਹੈਗਾ ਵਾ ਮਾਈਕਲ ਜੈਕਸਨ ਵੀ ਤੈਨੂੰ ਲੈਣਾ ਨਹੀਂ ਆਉਂਦਾ ਜਨਾਬ ਇਹ ਮੈਨੂੰ ਕੋਈ ਜ਼ਿਆਦਾ ਡਰੇ ਡਰੇ ਲੱਗਣ ਦੇ ਗੱਲ ਕੋਈ ਹੋਰ ਜੇ ਉਹ ਨਹੀਂ ਪਿੰਡਾਂ ਵਾਲੇ ਬੰਦੇ ਪੁਲਿਸ ਨੂੰ ਵੇਖ ਕੇ ਵੈਸੇ ਡਰ ਜਾਂਦੇ ਆ ਬਾਕੀ ਪੁੱਛਦੇ ਆਪਾਂ ਇਹਨਾਂ ਨੂੰ ਨਹੀਂ ਨਹੀਂ ਸਾਹਿਬ ਬਾਦਰ ਡਰੇ ਨਹੀਂ ਆਹੀ ਹਾਡੇ ਮੂੰਹ ਹੀ ਇਦਾਂ ਦੇ ਆ ਹੈ ਅਸੀਂ ਡਰੇ ਥੋੜਾ ਅਸੀਂ ਡਰੇ ਆ ਕਿਤੇ ਹੈ ਸਹੀ ਆ ਬਿਲਕੁਲ ਉਹ ਬਜ਼ੁਰਗੋ ਕੋਈ ਪਿੰਡ ਦਾ ਮੋਹਤਵਾਰ ਬੰਦਾ ਸੱਦੋ ਜਿਹੜਾ ਤੁਹਾਡੀ ਗਵਾਹੀ ਕੋਈ ਪਾ ਦੇ ਪਾ ਆਪਣੀ ਤਾਂ ਦਾ ਦਾ 20 20 ਤੋਂ ਸਾਰਿਆਂ ਨਾਲ ਵਿਗੜੀ ਆ ਤੇ ਗਵਾਹੀ ਆਪਣੀ ਕਿੰਨੇ ਪਾਉਣੀ ਆ ਓਏ ਪਾ ਦਿੰਦੇ ਨੇ ਗਵਾਹੀ ਪਿੰਡ ਦੇ ਬੰਦੇ ਕਰ ਦਿੰਦੇ ਨੇ ਉਹ ਜਾ ਨਿਕਿਆ ਸਰਪੰਚ ਨੂੰ ਲਿਆ ਸੱਦ ਕੇ ਕਹਿੰਦਾ ਸੀ ਲੋੜ ਪਈ ਦੇ ਮੈਨੂੰ ਸੱਦਿਓ ਜਾ ਭਾਜੀ ਹੁਣਾਂ ਨੂੰ ਲਿਆ ਉਹਨੂੰ ਕਾ ਪੈ ਗਈ ਲੋੜ ਤੇਰੀ ਵੇ ਸਾਬ ਬਾਦਰ ਤੁਹਾਨੂੰ ਬੁਲਕਾਰਨੇ ਨਿਕਲਿਆ ਬਲਕਾਰ ਉਹ ਸਾਨੂੰ ਬਲਕਾਰਨੇ ਨਹੀਂ ਸਰਕਾਰ ਨੇ ਘੱਲਿਆ ਵਾ ਕੀ ਆਂਦੀ ਈ ਸਰਕਾਰ ਦੱਸ ਦਿਆ ਤੁਹਾਨੂੰ ਨਹੀਂ ਕੀ ਆਂਦੀ ਈ ਸਰਕਾਰ ਵਾਹ ਜਨਾਬ ਤੁਸੀਂ ਆਵਣਾ ਨਾ ਆਉਂਦੇ ਤੇ ਅਸੀਂ ਇੱਕ ਦੋ ਦਿਨਾਂ ਤੱਕ ਥਾਣੇ ਆਉਣ ਹੀ ਆਲੇ ਆ ਤੇ ਤੁਸੀਂ ਥਾਣੇ ਆਣ ਕੇ ਕੀ ਕਰਨਾ ਸੀ ਜਨਾਬ ਬਸ ਪੁੱਲਾਂ ਚੋਂ ਕਈ ਬਖਸ਼ਾਉਣ ਆਉਣ ਆਣੀਆਂ ਸੀ ਪੁੱਲਾਂ ਚੋਂ ਕਾਂ ਬਖਸ਼ਾਉਣ ਆਉਣੀਆਂ ਤੁਸੀਂ ਕਿਹੜੀਆਂ ਏਡੀਆਂ ਵੱਡੀਆਂ ਗਲਤੀਆਂ ਕੀਤੀਆਂ ਵਾ ਓਏ ਨਹੀਂ ਭਾਈ ਗਲਤੀਆਂ ਨਹੀਂ ਪਾ ਪਾ ਜੀ ਕਹਣਾ ਖੋਤੀ ਮਰ ਗਈ ਪਾ ਪਾ ਜੀ ਨੇ ਕਿਦਾਂ ਖੋਤੀ ਮਾਰਤੀ ਪਾ ਜੀ ਦਾਹ ਡੰਗਰਾਂ ਦੇ ਉੱਤੇ ਕੱਲੀ ਦੇ ਪੱਠੇ ਢਾਉਂਦਾ ਏ ਤੇ ਉਹਨੂੰ ਤੀਲਾ ਨਹੀਂ ਪਾਉਂਦਾ ਅਗਲੀ ਗੁੱਸੇ ਦੀ ਮਾਰੀ ਮਾਰੀ ਜਨਾਬ ਖੋਤੀ ਮਾਰਤੀ ਇਹ ਮੈਨੂੰ ਬੰਦੇ ਸਹੀ ਨਹੀਂ ਜੇ ਲੱਗਣ ਦੇ ਓਏ ਜਨਾਬ ਐਵੇਂ ਚਵਲਾ ਮਾਰਨ ਡਿਆ ਜੇ ਖੋਤੀ ਵੀ ਆਈ ਖੋਤੀ ਮਰ ਗਈ ਤੁਸੀਂ ਮਿੱਟੀ ਪਾਉਣ ਖੋਤੀ ਵਾਲੀ ਗੱਲ ਤੇ ਓ ਚੱਲ ਕੋਈ ਗੱਲ ਨਹੀਂ ਜਮ ਜਮ ਆਓ ਥਾਣੇ ਤੁਹਾਡੇ ਵਾਸਤੇ ਬਣਿਆ ਅਸੀਂ ਤੇ ਬਾਹਰ ਲਿਖਿਆ ਜੀ ਆਇਆਂ ਨੂੰ ਭਾਜੀ ਮੈਂ ਤਾਂ ਸੁਣਿਆ ਤੁਸੀਂ ਪਟੇ ਤੇ ਲਿਖਿਆ ਕਿ ਆਣ ਮਿਲੋ ਸੱਜਣਾ ਇਹ ਗੱਲਾਂ ਸੱਚੀਆਂ ਵਾ ਪਰ ਉਹ ਜਿਹੜਾ ਲਿਖਿਆ ਨਾ ਉਹ ਚੋਰਾ ਠੱਗਾ ਵਾਸਤੇ ਲਿਖਿਆ ਵਾ ਮਹੀਨਾ ਵਾਤੇ ਲਿਹਾਵਾ ਉਹ ਪੁਲਿਸ ਤੋਂ ਡਰਨ ਦੀ ਲੋੜ ਨਹੀਂ ਆ ਉਹ ਪੁਲਿਸ ਆਮ ਲੋਕਾਂ ਦੀ ਮਦਦ ਵਾਸਤੇ ਬਣੀ ਆ ਉਹ ਨਾਲੇ ਪੁਲਿਸ ਹਾਉ ਥੋੜੀ ਆ ਜਿਹੜੀ ਤੁਹਾਨੂੰ ਖਾਜੂਗੀ ਐਵੇਂ ਡਰੀ ਜਾਂਦੇ ਉਹ ਅਸੀਂ ਵੀ ਤੁਹਾਡੇ ਭੈਣ ਭਰਾ ਆਈਆਂ ਵੇਲਾ ਕਹਿੰਦੇ ਡਰਨ ਦੀ ਲੋੜ ਦੀ ਪਾਪਾ ਮੈਂ ਜੂਸ ਪੀਣਾ ਮੈਂ ਤੈਨੂੰ ਕਿੱਥੋਂ ਪਿਾਵਾਂ ਜੂਸ ਆਹ ਵੇ ਭਾਜੀ ਇੱਥੇ ਜੂਸ ਨਿਕਲਦਾ ਨਾ ਪਿਾਵਾਂ ਤੈਨੂੰ ਜੂਸ ਜੂਸ ਤੇ ਨਿਕਲਦਾ ਨਹੀਂ ਇਹ ਨਾ ਤੇਰਾ ਜਲੂਸ ਨਿਕਲ ਜੇ ਅੱਗੇ ਹੜਾ ਤਾਇਆ ਤੂੰ ਆਹ ਵੇ ਆ ਹੀ ਗਿਆ ਸਰਪੰਚ ਵੀ ਅੱਗੇ ਭਾਜੀ ਆ ਗਿਆ ਸਤਿ ਸ੍ਰੀ ਅਕਾਲ ਜਨਾਬ ਆ ਤਰੀ ਗਾਲ ਜੀ ਆਜੋ ਆਜੋ ਸਰਪੰਚ ਸਾਹਿਬ ਇਧਰ ਆਜੋ ਕਿਧਰ ਆਣੇ ਹੋਏ ਓਏ ਆਣੇ ਆਣੇ ਕਿਧਰ ਹੋਣੇ ਆ ਤੁਸੀਂ ਸਰਪੰਚ ਜੇ ਪਿੰਡ ਦੇ ਹਾਂਜੀ ਹਾਂਜੀ ਆਪ ਹੀ ਆ ਤੇ ਇਹਨਾਂ ਦੀ ਗਵਾਈ ਤੁਸੀਂ ਪੋਣੀ ਆ ਸਾਹਿਬ ਜੀ ਪਾਣ ਨੂੰ ਤਾਂ ਜੀ ਨਹੀਂ ਕਰਦਾ ਪਰ ਕੀ ਕਰੀਏ ਪਾਣੀ ਪੈਣੀ ਆ ਵੋਟਾਂ ਦੇ ਦਿਨ ਨੇੜੇ ਆ ਬੜਾ ਇਹਨਾਂ ਨੂੰ ਸਮਝਾਇਆ ਗਿਆ ਇਹ ਕੰਮ ਨਾ ਕਰੋ ਨਾ ਕਰੋ ਔਰ ਇਹ ਨਹੀਂ ਟਲਦੇ ਕਿਹੜੇ ਕੰਮ ਕਰਦੇ ਹੋਈਏ ਓਏ ਜਨਾਬ ਉਹ ਕੋਤੀ ਵਾਲੀ ਗੱਲ ਸਰਪੰਚਾ ਤੁਸੀਂ ਛੱਡੇ ਗੱਲ ਨੂੰ ਹੈ ਓਏ ਜਿਹੜੀ ਮਾਰੀ ਗਈ ਉਹਨੂੰ ਛੱਡ ਦੋ ਤੁਸੀਂ ਤੇ ਮਰੀ ਦਾ ਜਲੂਸ ਕੱਢਣ ਡੈ ਜੀ ਜਨਾਬ ਤੁਹਾਨੂੰ ਨਹੀਂ ਪਤਾ ਮੈਂ ਤਾਂ ਪਹਿਲਾਂ ਬੜਾ ਗੁੱਸਾ ਇਹਨਾਂ ਤੇ ਇਹਨਾਂ ਮਰੀ ਲਾਡਰੀ ਮੋੜਤੀ ਓਏ ਚੱਲ ਸਰਪੰਚਾ ਹੁਣ ਕਿਹੜਾ ਗਾੜੀ ਵੋਟਾਂ ਨਹੀਂ ਆਉਣੀਆਂ ਵੋਟਾਂ ਲੈਣੀਆਂ ਕਿ ਨਹੀਂ ਲੈਣੀਆਂ ਆ ਵੋਟਾਂ ਦੇ ਸਿਆਪੇ ਨੂੰ ਤੇ ਆਇਆ ਵਾ ਚਲੋ ਕੋਈ ਨਹੀਂ ਗਵਾਈ ਕਿੱਥੇ ਪਾਉਣੀ ਆ ਪਾ ਲੈਨੇ ਆਪਾਂ ਆ ਬਾਸਾ ਅਗਵਾਈ ਵਾਲਾ ਕੰਮ ਕਰ ਇਹ ਨਵੇਂ ਬਹੁਤ ਸੋਣੀ ਬਣੀ ਆ ਕੀ ਕਰੀ ਹਾਂ ਹਾਂ ਬਈ ਬਜ਼ੁਰਗਾ ਨਾਂ ਕੀ ਤੇਰਾ ਜਨਾਬ ਮੇਰਾ ਨਾਂ ਦਾਰਾ ਸਿੰਘ ਦਾਰਾ ਸਿੰਘ ਪੱਗ ਤੇ ਜਮਲੇ ਵਾਲੀ ਬਧੀ ਆ ਤੇ ਨਾਂ ਦਾਰਾ ਸਿੰਘ ਜਨਾਬ ਘਰ ਦੇ ਰੱਖਿਆ ਹੈ ਨਾਂ ਕਿਹੜਾ ਮੈਂ ਆਪ ਰੱਖਿਆ ਪਲੇਸ ਆ ਬਰਸ ਕੀ ਆ ਪਲੇਸ ਆ ਬਰਸ ਉਹ ਜਮਿਆ ਕਿੱਥੇ ਆ ਜਨਾਬ ਮੈਂ ਵੇੜੇ 'ਚ ਜਮਿਆ ਹਾਂ ਵੇੜੇ 'ਚ ਜਮਿਆ ਓ ਜਨਾਬ ਦਾਦੀ ਘਾੜੀ ਵੇੜੇ 'ਚ ਪੋਚਾ ਫੇਰੰਡੀ ਉਧਰ ਵਧਾਈਆਂ ਬਣ ਗਈ। ਓਏ ਮੈਂ ਪੁੱਛਣਿਆ ਪਿੰਡ ਪਿੰਡ ਜੰਮਿਆਂਗੇ ਸ਼ਹਿਰ ਜੰਮਿਆਂ ਵਾ। ਤੇ ਜਨਾਬ ਪਿੰਡ ਹੀ ਜੰਮਣਾ ਏ ਜੇ ਕੋ ਪਿੰਡ ਰਹਿੰਨੇ ਆਦੇ। ਪਿੰਡ 'ਚ ਹੀ ਜੰਮੇ ਹਾਂ। ਹਾਂ। ਕਿੰਨੀਆਂ ਪੜਿਆ ਵਾ? ਜਨਾਬ ਇਹ ਤੇ ਕਰੀ ਸਕੂਲ ਦੇ ਗਾੜੀਆਂ ਨਹੀਂ ਲੰਘਿਆ। ਇਹਨੇ ਕੀ ਪੜਨਾ ਵਾ? ਆਂਡਾ ਹੀ ਲਿਖੋ। ਨਹੀਂ ਨਹੀਂ ਜਨਾਬ ਆਂਡਾ ਨਾ ਲਿਖੋ। ਤੁਸੀਂ ਲਿਖੋ ਅਨਪਾਰ। ਓਏ ਆ ਦੱਸਣ ਦੀ ਲੋੜ ਨਹੀਂ ਆ। ਦਿਖ ਨਹੀਂ ਦਿਆ ਵਾ। ਹਾਂ ਉਮਰ ਕਿੰਨੀ ਤੇਰੀ? ਉਮਰ ਜਨਾਬ ਪਤਾ ਨਹੀਂ ਆ ਮੈਨੂੰ ਪੱਕਾ ਭਰ ਕਹਿੰਦੇ ਪੁਲ ਬਣਦਾ ਸੀ ਨਹਿਰ ਵਾਲਾ ਉੱਥੇ ਤੇ ਹੁਣ ਮੈਂ ਨਹਿਰ ਤੇ ਜਾ ਕੇ ਪੋਲ ਨੂੰ ਮਰ ਪੁੱਛ ਗਿਆ ਵਾ ਜਨਾਬ ਲੈ ਲਓ 70 75 ਹੋਣੀ ਹੈ ਯਾਦ ਕੀ ਤੇਰੀ ਯਾਦ ਉਹ ਕੌਮ ਕਿਹੜੀ ਤੁਹਾਡੀ ਕੌਮ ਉਹੀ ਕਿਹੜੀ www.com ਉਹ ਬੰਦੇ ਆਂ ਮੈਨੂੰ ਦੱਸ ਜਨਾਬ ਤੁਸੀਂ ਆਪੇ ਬੁੱਝ ਲੋ ਬੁੱਝਾ ਨੂੰ ਤੁਸੀਂ ਮੇਰੇ ਨਾਲ ਕਰੋੜਪਤੀ ਖੇਡਣ ਡਿਆ ਜੇ ਗੁਰਗੋ ਤੁਸੀਂ ਦੱਸੋ ਜਨਾਬ ਸਾਨੂੰ ਦੇ ਘਰ ਦੇ ਆ ਕੋ ਦੱਸਿਆ ਹੀ ਨਹੀਂ ਉਹ ਸਾਨੂੰ ਕਹਿੰਦੇ ਰਹਿ ਵੀ ਬਸ ਬੰਦਾ ਤੇ ਬੰਦਾ ਹੀ ਹੈ ਜਾਤ ਤੇ ਕੁੱਤਿਆਂ ਦੀ ਬਿੱਲੀਆਂ ਦੀ ਇਹ ਜਾਤ ਹੁੰਦੀ ਹੈ ਬੰਦੇ ਦੀ ਕਿਹੜੀ ਜਾਤ ਹੁੰਦੀ ਹੈ ਬੰਦੇ ਦੀ ਕਿਸਮ ਹੁੰਦੀ ਜੇ ਚੰਗੀ ਕਿਸਮ ਦਾ ਬੰਦਾ ਤੇ ਗੰਦੀ ਕਿਸਮ ਦਾ ਬੰਦਾ ਚੰਗੇ ਬੰਦੇ ਚੰਗੇ ਕੰਮ ਕਰਦੇ ਆ ਤੇ ਮਾੜੇ ਬੰਦੇ ਜਨਾਬ ਮਾੜੇ ਕੰਮ ਕਰਦੇ ਆ ਜਾਜੂਤ ਵਾਲਾ ਤੇ ਕੋਈ ਰੌਲਾ ਹੀ ਨਹੀਂ ਆ ਉਹ ਸਾਨੂੰ ਪਤਾ ਨਹੀਂ ਹੁਣ ਸਰਕਾਰ ਨਹੀਂ ਖਾਨ ਦੀ ਤਾਂ ਇਥੇ ਸਾਨੂੰ ਭਰਨਾ ਤੇ ਪੈਣਾ ਹੀ ਆ ਓਏ ਸਰਪੰਚਾ ਉਹ ਮੈਨੂੰ ਤੇ ਸਰਕਾਰ ਦੀ ਨਹੀਂ ਸਮਝ ਆਉਂਦੀ ਕਿ ਸਰਕਾਰ ਆ ਜਾਤੀਵਾਦ ਆ ਵਧਾਉਣਾ ਚਾਹੁੰਦੀ ਹੈ ਕਿ ਘਟਾਉਣਾ ਚਾਹੁੰਦੀ ਹੈ ਹੈ ਉਹ ਰੋਜ਼ ਲੋਕ ਇਨਾ ਚੀਜ਼ਾਂ ਦੇ ਸਕਾਰ ਹੋਣਦਾ ਉਹ ਬੰਦੇ ਦੀ ਵੀ ਭਲਾ ਕੋਈ ਜਾਤ ਹੁੰਦੀ ਹੈ ਉਹ ਬੰਦਾ ਦੇ ਬੰਦਾ ਹੀ ਆ ਨਾ ਵੈਹਦਾਰਾ ਸਿਆ ਮੂੰ ਤੇਰਾ ਭਾਵੇਂ ਚੰਗਾ ਨਹੀਂ ਐ ਪਰ ਗੱਲ ਬੜੀ ਚੰਗੀ ਕੀਤੀ ਆ ਤਾ ਯਾਰ ਕੀ ਮੇਰਾ ਜੀ ਕਰਦਾ ਗਰਾਂਟਾਂ ਸਾਰੀਆਂ ਮੈਂ ਖਾ ਜਾ ਤੇ ਸਰਪੰਚੀ ਤੈਨੂੰ ਦੇ ਦਾਂ ਓਏ ਰੱਖ ਭਰਾਵਾ ਸਰਪੰਚੀ ਐ ਨਹੀਂ ਇਹੋ ਜਿਹੀ ਸਰਪੰਚੀ ਨਹੀਂ ਕਰਨੀ ਓ ਮੇਜਰ ਸਿਆ ਇਹਨਾਂ ਨੂੰ ਸਮਝਾ ਕੋ ਜੀ ਯਾਰ ਉਹ ਬਜ਼ੁਰਗੋ ਇਹ ਦੱਸੋ ਏਸੀ ਜਿਕੇ ਬੀਸੀ ਜਿਕੇ ਜਰਨਲ ਜੇ ਓਏ ਜਨਾਬ ਏਸੀ ਤੇ ਸਾਡੇ ਘਰ ਹੈ ਨਹੀਂ ਐ ਕੂਲਰ ਲੈ ਲਓ ਤੂੰ ਕੋਈ ਨਹੀਂ ਜਨਾਬ ਬਾਹਰੋਂ ਕਿਸ ਨੂੰ ਪੁੱਛ ਲਾਂਗੇ ਚੱਲ ਠੀਕ ਐ ਯਾਰ ਜਨਾਬ ਇੰਨੀ ਪੋਣ ਛਣ ਕਰਨ ਡੇ ਜੇ ਪਾਪੇ ਨੇ ਕਿਹੜਾ ਬੈਂਕ ਲੁੱਟ ਲਈ ਆ ਉਹ ਖੰਡ ਰੱਖੇ ਦੱਸਦੇ ਆ ਉਹ ਨਿੱਕੀਆਂ ਮੋਟੀਆਂ ਗਲਤੀਆਂ ਨੇ ਸਾਰਿਆਂ ਕੋ ਹੋ ਜਾਂਦੀਆਂ ਫਿਰ ਕੀ ਹੋ ਗਿਆ 10 ਕਿਲੋ ਗੁੜ ਪਾ ਕੇ ਸ਼ਰਾਬ ਕੱਢ ਲਈ ਫਿਰ ਕੀ ਲੋੜ ਆ ਗਿਆ ਉਹ ਕੋਈ ਨਹੀਂ ਚਾਹ ਪਾਣੀ ਚ ਕਰ ਲਾਂਗੇ ਆਪਾਂ ਲੈ ਮੇਜਰ ਸਾਇਟ ਤੇ ਕੇਸੀ ਹੋਰ ਨਿਕਲ ਆਇਆ ਆਪਾਂ ਤੇ ਐਵੇਂ ਖੋਤੀ ਖੋਤੀ ਕਰੀ ਜਾਣ ਡੇ ਉਹ ਜਨਾਬ ਆ ਕੋਤੀ ਵਾਲੀ ਗੱਲ ਨਾ ਕਰੋਂ ਇਹ ਗੱਲ ਚੰਗੀ ਨਹੀਂ ਏ ਉਹ ਬਜ਼ੁਰਗਾ ਸ਼ਰਾਬ ਪੀਣੀ ਚੰਗੀ ਗੱਲ ਆ ਉਹ ਸਿਹਤ ਵਾਸਤੇ ਕਿੰਨੀ ਹਾਨੀ ਕਰ ਕੇ ਆ ਉਹ ਸਿਆਣਾ ਬਹਿਣਾ ਤੂੰ ਬੰਦਾ ਪੀਂਦਾ ਚੰਗਾ ਲੱਗਦਾ ਲਿਆ ਸਾਨੂੰ ਦੇ ਜਿਹੜੀ ਹੈਗੀ ਆ ਜਨਾਬ ਤੁਹਾਡੇ ਲਈ ਨਹੀਂ ਹਾਨੀ ਕਰਕ ਉਹ ਸਾਨੂੰ ਕਾਦੀ ਹਾਨੀ ਕਰ ਗਿਆ ਅਸੀਂ ਸਰਕਾਰ ਆਂ ਸਰਕਾਰ ਨੂੰ ਸਾਰਾ ਕੁਝ ਆ ਜੰਮਿਆ ਨਾਲੇ ਐਡਾ ਕਿਹੜਾ ਤੇਰਾ ਗਾਮ ਆ ਜਿਹਦੇ ਦੁੱਖ ਚ ਤੂੰ ਸ਼ਰਾਬ ਪੀਨਾ ਜਨਾਬ ਦੁੱਖ ਤੁਹਾਨੂੰ ਕੀ ਦੱਸਾਂ ਸਾਡੇ ਵੱਡੇ ਪਰੋਂ ਆਏ ਹੈ ਹੈ ਲਾਲਪੁਰ ਪਿੰਡ ਹੀ ਮੇਰੇ ਬਾਪੂ ਦਾ ਉਹ ساری ਉਮਰ ਤਰਸਦਾ ਹੀ ਮਰ ਗਿਆ ਉਹਨੂੰ ਕਿਸੇ ਨੇ ਜਾਨ ਨਹੀਂ ਦਿੱਤਾ ਉਧਰ ਤੇ ਮਰਦਾ ਮਰਦਾ ਮੈਨੂੰ ਕਹਿ ਗਿਆ ਕਿ ਮੇਰੇ ਪਿੰਡੋਂ ਗੇੜਾ ਜ਼ਰੂਰ ਲਾਗੇ ਤੇ ਮੈਰੇ ਘਰ ਭਰ ਕੇ ਕਾਗਜ ਖੱਜਲ ਹੋ ਗਿਆ ਜਨਾਬ ਕੋਈ ਵੀਜਾ ਉਹ ਯਾਨੀ ਮਿਲਿਆ ਤੇ ਮੇਰੇ ਕੰਨਾਂ 'ਚ ਵਾਜਾਂ ਪੈਂਦੀਆਂ ਬਾ ਪੂਰੇ ਤਰਲਿਆਂ ਦੀਆਂ ਤੇ ਜਦੋਂ ਫੇ ਮੈਨੂੰ ਦੁੱਖ ਹੁੰਦਾ ਫੇ ਮੈਂ ਸ਼ਰਾਬ ਹੀ ਪੀਣੀ ਆ ਮੈਂ ਕੀ ਕਰਾਂ ਫੇ ਓ ਵਾਹ ਓਏ ਪਾਪਾ ਇੰਨਾ ਦਰਦਲ ਕੋਲ ਹੈ ਆਪਣੇ ਸੀਨੇ 'ਚ ਤੇ ਸਾਨੂੰ ਪਤਾ ਵੀ ਨਹੀਂ ਲੱਗੰਦੇ ਉਹ ਨਿੱਕਿਆ ਜਾ ਪੇਨ ਕਿਲਰ ਲਿਆ ਪਾਪੇ ਦੀ ਪੀੜ ਢਾਈ ਓਏ ਉਹਦਣਾ ਨਹੀਂ ਹੋਣੀ ਪੀੜ ਠੀਕ ਓਏ ਤੇ ਫੇ ਸਾਹ ਬਾਦਰ ਹੋਣਾ ਕੋ ਗੋਲੀ ਨਾ ਮਰਾ ਦਈਏ ਫੇ ਹੋ ਜੂਗੀ ਸਹੀ ਪੀੜ ਗਾ ਜਨਾਬ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਵਾ ਇਹਨੇ ਕਿਹੜਾ ਲਾਲ ਪ੍ਰਮੋਡਿਆਂ ਦੇ ਚੁੱਕ ਲਿਆਣਾ ਵਾ ਜਾ ਲੈਣ ਦਵੇਂ ਹਾਂ ਉਹ ਸਰਪੰਚਾ ਮੇਰਾ ਵਾਸ ਚੱਲੇ ਨਾ ਤੇ ਮੈਂ ਪਾਪੇ ਨੂੰ ਹੁਣੇ ਪਾਕਿਸਤਾਨ ਬਾਰਡਰ ਤੇ ਲਾਵਾ ਉਹ ਸਾਡੀਆਂ ਵੀ ਕੁਝ ਮਜਬੂਰੀਆਂ ਹੁੰਦੀਆਂ ਨੇ ਇਹ ਕੰਮ ਸਰਕਾਰ ਹੀ ਕਰੇ ਤੇ ਹੁਣੇ ਆ ਪਰ ਬਾਬਾ ਹੋਰ ਤੇ ਮੈਂ ਤੇਰੇ ਵਾਸਤੇ ਕੁਝ ਕਰ ਨਹੀਂ ਸਕਦਾ ਪਰ ਇੱਕ ਤੇਰੇ ਵਾਸਤੇ ਖੁਸ਼ਖਬਰੀ ਆ ਗਈ ਹੋ ਖੁਸ਼ਖਬਰੀ ਹਾਂ ਉਹ ਕਿਹੜੀ ਜਨਾਬ ਓਏ ਓ ਤੁਸੀਂ ਕਾਗਜ਼ ਕੂਕ ਵਿੱਚ ਭਰੇ ਹੋਣੇ ਆ ਉਧਰ ਜਾਣ ਨੂੰ ਉਹ ਤੇਰੀ ਇਨਕੁਆਰੀ ਆ ਗਈ ਹੋ ਹਾ ਮੇਰੇ ਕਾਗਜ਼ ਨਿਕਲ ਆਏ ਆ ਹਾਂ ਨਿਕਲ ਆਏ ਆ ਤੇ ਮੈਂ ਜਾਊਂਗਾ ਪਾਕਿਸਤਾਨ ਬਿਲਕੁਲ ਜਾਏਗਾ ਮੈਂ ਤੇ ਇਦਾਂ ਕਰੂੰਗਾ ਵੀ ਤੇਰੀ ਇਨਕੁਆਰੀ ਪੂਰੀ ਓਕੇ ਕਰਕੇ ਭੇਜ ਦੂੰਗਾ ਗਾੜੀ ਤੇਰੇ ਕਰਮ ਓਹ ਬਾਰਾ ਸਾਹਿਬ ਵਧਾਈਆਂ ਹੋਣਾ 450 ਤਾਂ ਹੋਣ ਕੀ ਫਾਇਦਾ ਵਾ ਕਿਉਂ ਓਏ ਮੈਂ ਤੇ ਮੈਡਮ ਨੂਰ ਜਹਾਨ ਨੂੰ ਮਿਲਣ ਜਾਣਾ ਸੀ ਹੁਣ ਤੇ ਉਹ ਵੀ ਮਰ ਗਈ ਹੈ ਹੂੰ ਉਹ ਭਾਫੇ ਦਾ ਤੇ ਬਹਾਨਾ ਹੀ ਅੱਗ ਤੇ ਤੈਨੂੰ ਹੈਗੀ ਲੱਗੀ ਹੈ